ਉਹ ਹੁਣ ਚੱਲੀ ਪੰਚਾਇਤ। ਓਏ ਪੰਚਾਇਤ ਦੇ ਲੱਗਦੇ ਸਰਪੰਚ।
ਆ ਚੱਲੇ ਆ ਜੀ ਸਾਡੇ ਪਿੰਡ ਦੇ, ਉਹ ਪੰਜ ਗਏ ਆ।
ਭਾਈ, ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਹਾਂਜੀ।
ਨਵਜੋਤ ਸਿੰਘ ਘਾਗਿਆ ਜੀ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਭਾਜੀ ਪਿੰਡ ਠੌਲੀ ਦਾ ਆ।
ਹਾਂ, ਕੀ ਮਾਮਲਾ ਕੀ ਹੈ ਜਿਹੜਾ ਅੱਜ ਠੋਲੀ ਪਿੰਡ 'ਚ ਹੋਇਆ?
ਭਾਜੀ, ਮੇਰੀ ਤਾਈ ਨੇ ਆਹ ਸਾਡੀਆਂ ਗਰਾਜਾਂ ਹੈ ਜੀ, ਇਹਨਾਂ ਨੇ ਇਹ ਗਰਾਜਾਂ ਧੱਕੇ ਨਾਲ ਸਾਡੇ ਤੋਂ ਲਈਆਂ। ਸਾਨੂੰ ਇਹ ਤੇ ਪਹਿਲਾਂ ਇਹਨਾਂ ਨੇ ਰਿਪੋਰਟ ਸਾਡੇ ਤੇ ਕੀਤੀ, ਅਸੀਂ ਇਹਨਾਂ ਦੀ ਰਿਪੋਰਟ ਨੂੰ ਕਰਕੇ ਗਰਾ- ਇਹ ਗਰਾਜਾਂ ਕਿਸੇ ਨੇ ਨਹੀਂ ਲਈਆਂ। ਭਾਜੀ, ਉਹਨੇ ਬੰਦੇ ਸੱਦੇ, ਉਹਨੇ ਬੰਦੇ ਸੱਦ ਕੇ ਉਹ ਹਰ ਉਹ ਮੁੰਡੇ ਦਾ ਨਾਂ ਰਾਜਾ ਆ, ਉਹਨੂੰ ਗੁਲਜਾਰਾ ਕਹਿੰਦੇ ਆ, ਉਹਦਾ ਮੁੰਡਾ ਆ ਉਹ। ਉਹ ਬੰਦਾ ਆਇਆ ਸਾਡੇ ਘਰੇ, ਇਹਨੇ ਗਰਾਜਾਂ ਖੋਲੀਆਂ। ਅਸੀਂ ਕਿਹਾ ਭਾਜੀ ਗਰਾਜਾਂ ਨਹੀਂ ਖੋਲਣੀਆਂ, ਕਿਉਂਕਿ ਤੁਸੀਂ ਨਹੀਂ ਖੋਲ ਸਕਦੇ, ਸਾਨੂੰ ਪਿੱਛੋਂ ਸਟੇ ਚੱਲਦੀ ਆ। ਉਹ ਕਹਿੰਦੇ ਠੀਕ ਹੈ ਜੀ। ਇਹ ਚੱਲ ਗਏ। ਅਗਲੇ ਦਿਨ ਸਾਡਾ ਸਰਪੰਚ ਸਾਹਿਬ, ਜਿੰਨੇ ਵੀ ਜਿੰਨੇ ਵੀ ਜਿੰਨੇ ਵੀ ਪੰਚਾਇਤ ਦੇ ਬੰਦੇ ਆ, ਉਹਨਾਂ ਸਾਰਿਆਂ ਨੇ ਕੀ ਕੀਤਾ, ਉਹਨਾਂ ਨੇ ਕਿਹਾ ਕਿ ਤੁਸੀਂ ਖੋਲੋ, ਅਸੀਂ ਰਿਸਪੌਂਸਿਬਿਲਟੀ ਲੈਂਦੇ ਆ ਦੁਕਾਨਾਂ ਦੀ। ਉਹਨਾਂ ਨੇ ਖੋਲੀਆਂ। ਮੇਰੀ ਮੰਮੀ ਮੋਹਰੇ ਆਈ ਤਾਂ ਮੈਂ ਉਹਨੇ ਮੇਰੀ ਮੰਮੀ ਨੂੰ ਗਾਲਾਂ ਕੱਢੀਆਂ। ਉਹ ਮੇਰੀ ਮੰਮੀ ਨੂੰ ਗਾਲਾਂ ਕੱਢੀਆਂ ਉਹਨਾਂ ਨੇ। ਗਾਲਾਂ ਕੱਢ ਕੇ ਮੈਂ ਮੋਹਰੇ ਆਇਆ, ਮੈਂ ਕਿਹਾ ਭਾਈ ਤੁਸੀਂ ਗਾਲਾਂ ਕਾਹਦੇ ਕੱਢੀਆਂ? ਇੱਕ ਬਿੱਲੀਆਂ ਅੱਖਾਂ ਦਾ ਮੁੰਡਾ ਜਿਹੜਾ ਇਸ ਪਿੰਡ ਦਾ ਨਹੀਂ ਹੈਗਾ, ਉਹ ਆਇਆ, ਉਹ ਕਹਿੰਦਾ ਕਿ ਤੂੰ ਇੱਕ ਵਾਰੀ ਮੇਰੇ ਹੱਥ ਲੱਗ, ਤੈਨੂੰ ਮੈਂ ਦੱਸਾਂ। ਮੈਂ ਕਿਹਾ ਭਾਜੀ ਤੂੰ ਇੰਨੇ ਸਾਰੇ ਜਾਣਿਆਂ ਨਾਲ, ਮੈਂ ਇਕੱਲਾ ਆ, ਮੈਂ ਨਾ ਤੇਰੇ ਨਾਲ ਲੜਨਾ ਹੈ ਨਾ ਤੇਰੇ ਨਾਲ ਕੁਛ ਆ। ਉਹ ਕਹਿੰਦਾ ਠੀਕ ਆ। ਉਹ ਬੰਦੇ ਨੇ ਉਹ ਉਹ ਉਹਦੀ ਘਰ ਵਾਲੀ ਆਈ, ਉਹਦੀ ਘਰ ਵਾਲੀ ਨੇ ਆ ਕੇ ਮੇਰੀ ਮਾਂ ਨੂੰ ਧੱਕਾ ਮਾਰਿਆ। ਤਾਂ ਉਹਨਾਂ ਨੇ ਜਦੋਂ ਧੱਕਾ ਮਾਰਿਆ, ਅਸੀਂ ਕੁਛ ਨਹੀਂ ਕੀਤਾ। ਤਾਂ ਉਹਨੇ ਧੱਕਾ ਮਾਰਿਆ, ਮੈਂ ਕਿਹਾ ਭਾਈ ਧੱਕਾ ਨਾ ਮਾਰੋ। ਉਹਨਾਂ ਨੇ ਮੈਨੂੰ ਧੱਕਾ ਮਾਰਿਆ, ਮੇਰੇ ਪੇ ਨੂੰ ਧੱਕਾ ਮਾਰ ਕੇ ਉਹ ਮੁੰਡੇ ਨੇ ਸਿੱਧਾ ਹੀ ਕੜਾ ਮੇਰੇ ਸਿਰ ਤੇ ਮਾਰਿਆ।
ਜਿਹੜੇ ਜਿਹੜੀਆਂ ਜਿਹੜਾ ਜਿਹੜਾ ਅੱਜ ਤੁਹਾਡੇ ਤੇ ਹਮਲਾ ਕੀਤਾ, ਕਿਸ ਚੀਜ਼ ਨਾਲ ਹਮਲਾ ਕੀਤਾ ਉਹਨਾਂ ਨੇ?
ਤਾਂ ਮੈਂ ਉਹ ਉਹ ਮੁੰਡੇ ਦਾ ਨਾਂ ਰਾਜਾ ਆ ਤੇ ਨਾਲੇ ਉਹਦੇ ਯਾਰ ਦੋਸਤ ਆ ਸਾਰੇ।
ਹਾਂਜੀ।
ਸਾਰੇ ਪਿੰਡ ਦੇ ਮੁੰਡੇ ਆ, ਸਾਰੇ ਪੰਚਾਂ ਦੇ ਮੁੰਡੇ ਆ।
ਕੀ ਨਾਮ ਕੀ ਭਾਜੀ ਜਿਹੜੇ ਬੰਦੇ ਨੇ ਤੁਹਾਡੇ ਮਾਰਿਆ?
ਕੀ ਨਾਮ ਵਗੈਰਾ ਹੈ ਬੰਦਿਆਂ ਦੇ?
ਇੱਕ ਮੁੰਡੇ ਦਾ ਨਾਂ ਰਾਜਾ ਆ ਜੀ, ਉਹ ਮੈਨੂੰ ਰਾ- ਗੁਲਜਾਰੇ ਦਾ ਮੁੰਡਾ ਆ ਉਹ।
ਹਾਂ,
ਤਾਂ ਜਿਹੜੇ ਬਾ
ਉਹ ਹੋਰ ਕੌਣ ਕੌਣ ਸੀ ਜਿਹੜੇ ਬੰਦਿਆਂ ਨੇ ਤੁਹਾਡੇ ਮਾਰਿਆ? ਕੀ ਕੀ ਨਾਮ ਆ ਸਾਰੇ ਦਾ ਨਾਮ ਦੱਸ।
ਭਾਈ ਨਾਮਾਂ ਦਾ ਮੈਨੂੰ ਇੰਨਾ ਸਾਰੇ ਦਾ ਨਹੀਂ ਪਤਾ, ਬਟ ਮੈਨੂੰ ਏਦਾਂ ਫੇਸ ਟੂ ਫੇਸ ਸਾਰੇ ਉੱਦਾਂ ਪਛਾਣਿਆ ਜਿ- ਜਿੰਨੇ ਤੁਸੀਂ
ਉੱਦਾਂ ਪਹਿਚਾਣ ਹੈਗੇ ਤੁਹਾਡੇ?
ਤੁਹਾਡੇ ਜਿਹੜਾ ਮਾਰਿਆ ਆ, ਕਿਹਨੇ ਮਾਰਿਆ, ਕਿਹਨੇ?
ਮੋਹਰੋਂ ਕਹਿੰਦੇ। ਉਹ ਰਾਜਾ ਪਤੀ- ਉਹਦਾ ਕੋਈ ਬਾਹਰੋਂ ਮੁੰਡਾ ਆਇਆ ਆ, ਉਹਦਾ ਕੋਈ ਰਿਸ਼ਤੇਦਾਰ ਲੱਗਦਾ ਹੈ। ਉਹ ਮੁੰਡੇ ਨੇ ਡਾਇਰੈਕਟ।
ਰਾਜਾ ਕਿੱਥੇ ਦਾ ਰਹਿਣ ਵਾਲਾ ਜੀ?
ਰਾਜਾ ਸਾਡੇ ਪਿੰਡ ਠੌਲੀ ਦਾ ਹੀ ਆ ਜੀ, ਚਮਾਲੀ ਤੇ ਰਹਿੰਦਾ, ਉਹਦਾ ਘਰ ਉੱਥੇ ਆ।
ਕੋਈ ਪ- ਲੜਾਈ ਗੱਲ ਹੀ ਹੋ ਰਹੀ, ਕੋਈ ਪੁਰਾਣੀ ਰੰਜਿਸ਼ ਆ?
ਭਾਜੀ ਗਰਾਜਾਂ ਦੀ ਖਾਤਰ ਉਹ ਕਹਿੰਦੇ ਰੈਂਟ ਤੇ ਲੈਣੀ ਆ, ਅਸੀਂ ਕਿਹਾ ਸਟੇ ਤੇ ਚੱਲਦੀ ਆ। ਉਹਨਾਂ ਨੇ ਇੱਥੇ ਪੀਜ਼ੇ ਦੀ ਸ਼ਾਪ ਖੋਲ੍ਹਣੀ ਸੀ ਤਾਂ ਉਹਨਾਂ ਨੇ ਸਿੱਧੇ ਕੜੇ ਮਾਰੇ ਸਾਡੇ।
ਤੇ ਅੱਜ ਮਤਲਬ ਕਿੰਨੇ ਵਿਅਕਤੀ ਤੁਹਾਡੇ ਤੱਕ ਮਤਲਬ ਕੀਤੇ ਆ?
ਭਾਈ ਮੇਰੀ ਮਦਰ ਆ ਤਾਂ ਮੈਂ ਆ, ਮੇਰੇ ਡੈਡੀ ਦੇ ਧੱਕੇ ਮਾਰੇ ਆ, ਮੇਰੇ ਪੈਰ ਤੇ, ਮੇਰੇ ਸਿਰ ਤੇ, ਮੇਰੇ ਮੋਢੇ ਤੇ।
ਤੇ ਕਿ- ਕਿੰਨੇ ਵਜੇ ਹੋਇਆ ਇਹ ਹਾਦਸਾ?
ਭਾਈ ਅਜੇ ਹੁਣ ਦੀ ਮੈਨੂੰ ਲੱਗਦਾ ਅੱਧੇ ਘੰਟੇ ਦੀ ਗੱਲ ਆ। ਸਾਡਾ ਸਰਪੰਚ ਸਾਹਿਬ ਵੀ ਨੱਠ ਗਿਆ।
ਤੇ ਇਸ-
ਸਾਡਾ ਸਰਪੰਚ ਸਾਹਿਬ ਇਸ ਕੁਲਵਿੰਦਰ ਸਿੰਘ ਹੈ ਜੀ ਉਹਦਾ ਨਾਂ।
ਸਰਪੰਚ ਸਾਹਿਬ ਦਾ ਕੀ ਨਾਮ ਆ?
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਨਹੀਂ, ਹਜੇ ਨਹੀਂ ਕੀਤੀ ਜੀ ਕੋਈ।
ਹਜੇ ਇੱਥੇ ਹੀ ਆ ਅਸੀਂ
ਕੀ ਮੰਗ ਰੱਖਦੇ ਆਪਾਂ?
ਭਾਈ। ਮੈਂ ਤਾਂ ਕਹਿੰਦਾ ਇਨਸਾਫ ਚਾਹੀਦਾ, ਜਿਹਨੇ ਜਿਨ੍ਹਾਂ ਨੇ ਕੜੇ ਮਾਰੇ ਆ ਤਾਂ ਉਹਨਾਂ ਨੂੰ ਹੁਣ ਉਹਨਾਂ ਦੀ ਕੁਛ ਕਰੋ ਉਹਨਾਂ ਦਾ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੇਰਾ ਪਿੰਡ ਅਠੋਲੀ ਆ ਜੀ।
ਸੁਖਵਿੰਦਰ ਜੀ, ਕਿਹੜੇ ਪਿੰਡ ਤੋਂ ਆਪਾਂ? ਮਾਮਲਾ ਕੀ ਹੈ ਸਰ?
ਮਾਮਲਾ ਇਹ ਦੁਕਾਨਾਂ ਦਾ ਸਾਡਾ ਰੌਲਾ ਆ, ਸਾਡੇ ਦੋਹਾਂ ਭਰਾਵਾਂ ਦਾ ਰੌਲਾ ਆ। ਭਰਾ ਮੇਰਾ ਮਰ ਗਿਆ, ਭਰਜਾਈ ਦਾ ਤਾਂ ਮੇਰੇ ਦਾ ਰੌਲਾ ਆ, ਜਿਹਦੇ ਵਿੱਚ ਸਰਪੰਚ ਸਾਹਿਬ ਵੀ ਕਹਿੰਦੇ ਵੀ ਉਹਦੀਆਂ ਦੁਕਾਨਾਂ, ਦੁਕਾਨਾਂ ਉਹਦੀਆਂ ਹੈ ਨਹੀਂ। ਦੁਕਾਨਾਂ ਤਿੰਨ ਦੁਕਾਨਾਂ ਆ ਜੀ, ਦੋ ਪੀਜੇ ਵਾਲੇ ਨੇ ਸਾਡੇ ਪਿੰਡ ਦੇ ਨੂੰ ਮੁੰਡੇ ਨੂੰ ਦਿੱਤੀਆਂ ਕਿਰਾਏ ਤੇ, ਅਸੀਂ ਉਹਨਾਂ ਨੂੰ ਨਹੀਂ ਦਿੰਦੇ ਤੇ ਅਸੀਂ ਕਹਿੰਦੇ ਵੀ ਦੇਣੀਆਂ ਨਹੀਂ।
ਕਿੰਨੀਆਂ ਦੁਕਾਨਾਂ ਸਰ?
ਐਸਐਸਪੀ ਦੇ ਸਾਹਮਣੇ ਅਸੀਂ ਅੱਜ ਪੇਸ਼ ਹੋਏ ਸੀ, ਉਹਨਾਂ ਨੇ ਕਿਹਾ ਵੀ ਡੀਐਸਪੀ ਨੂੰ ਮਾਰਕ ਕਰਤੀ ਆ ਰਿਪੋਰਟ, ਤੇ ਇਹਨਾਂ ਨੇ ਚੁੱਪ ਕਰਕੇ ਆ ਕੇ ਦੁਕਾਨ ਖੋਲ੍ਹੀ। ਅਸੀਂ ਇਹਨਾਂ ਨੂੰ ਰੋਕਿਆ ਨਹੀਂ, ਇਹਨਾਂ ਦੇ ਰਿਸ਼ਤੇਦਾਰਾਂ ਨੇ ਆ ਕੇ ਬਾਹਰੋਂ ਬੰਦੇ ਬੁਲਾ ਕੇ ਤਾਂ ਮੇਰੀ ਘਰ ਵਾਲੀ ਦਾ ਸਿਰ ਪਾੜ ਛੱਡਿਆ, ਮੇਰੇ ਮੁੰਡੇ ਦਾ ਸਿਰ ਪਾੜ ਛੱਡਿਆ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ?
ਦਸ ਪੰਦਰਾਂ ਬੰਦੇ ਹੋਣਗੇ ਜੀ, ਤੇ ਕੋਈ ਕੜਾ ਸੀ ਕਿਸੇ ਕੋਲ, ਕੁਛ ਸੀ ਕਿਸੇ ਕੋਲ, ਕੁਛ ਸੀ, ਸਭਨਾਂ ਕੋਲ ਹਥਿਆਰ ਸੀ।
ਕਿਸ ਚੀਜ਼ ਨਾਲ ਹਮਲਾ ਕੀਤਾ ਜੀ?
ਕਿਹੜੇ ਬੰਦੇ ਨੇ ਹਮਲਾ ਕੀਤਾ, ਕੋਈ ਨਾਮ ਹੈ?
ਇਹ ਪਹਿਲਾਂ ਰਾਜੇ ਨੇ ਕੀਤਾ। ਰਾਜਾ ਸਾਡੇ ਪਿੰਡ ਦਿਆਲ ਦਾ ਮੁੰਡਾ ਆ, ਇਹ ਅਠੋਲੀ ਦਾ ਮੁੰਡਾ, ਰਾਜਾ ਦਿਆਲ ਦਾ ਮੁੰਡਾ ਆ।
ਰਾਜਾ ਇੱਥੇ ਦਾ ਰਹਿਣ ਵਾਲਾ? ਹਾਂਜੀ।
ਉਹ ਬਰਗਰਾਂ ਦੀ ਦੁਕਾਨ ਕਰਨੀ ਸ਼ੁਰੂ ਕਰਨ ਲੱਗਾ, ਇਸ ਕਰਕੇ ਉਹ ਸਾਰਾ ਸਾਡਾ ਕੀਤਾ।
ਹੂੰ
ਮੈਂ ਉਹਨੂੰ ਪਰਸੋਂ ਦਿਖਾ ਲਿਆ ਵੀ ਸਾਡਾ ਕੋਰਟ ਕੇਸ ਚੱਲਣ ਡਿਆ ਆ ਤੇ ਤੂੰ ਭਾਈ ਨਾਲ ਹੈ।
ਹੂੰ
ਤੇ ਜਿਹੜੀ ਮੇਰੀ ਭਰਜਾਈ ਪਰਮਜੀਤ ਕੌਰ ਆ, ਇਹ ਇਹਦੇ ਹੱਕ ਦੇ ਵਿੱਚ ਸਰਪੰਚ ਵੀ ਇਹਦੇ ਹੱਕ 'ਚ ਆ ਤੇ ਪੰਚਾਇਤ ਮੈਂਬਰ ਵੀ ਇਹਦੇ ਹੱਕ 'ਚ ਆਮ ਤੌਰ ਤੇ ਹੋ ਗਏ ਆ।
ਤੁਹਾਡੇ ਬ੍ਰਦਰ ਦਾ ਨਾਂ ਕੀ ਹੈ ਜੀ?
ਮੇਰੇ ਬ੍ਰਦਰ ਦਾ ਨਾਮ ਬੂਟਾ ਸਿੰਘ ਆ, ਉਹਨਾਂ ਦੀ ਮੌਤ ਹੋ ਚੁੱਕੀ ਆ, ਉਹਨਾਂ ਦੀ ਮੌਤ ਹੋ ਚੁੱਕੀ ਆ।
ਹੂੰ
ਤੇ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਮੇਰੀ ਜਨਾਨੀ ਦਾ ਸਿਰ ਪਾੜ ਛੱਡਿਆ, ਮੇਰੇ ਮੁੰਡੇ ਦਾ ਸਿਰ ਪਾੜ ਛੱਡਿਆ, ਮੈਨੂੰ ਵੀ ਚੱਕ ਕੇ ਇੱਥੇ ਮਾਰਿਆ, ਮੇਰੇ ਵੀ ਸੱਟਾਂ ਲੱਗੀਆਂ।
ਇਹ ਕਿਹਦੀ ਸ਼ਹਿ ਤੇ ਕੰਮ ਹੋ ਰਿਹਾ ਜਾਂ ਕੀ ਗੱਲ ਕੀ ਹੈ, ਕੋਈ ਰੰਜਿਸ਼ ਹੈ ਜੀ?
ਇਹ ਸਾਰੀਆਂ ਸਰਪੰਚ ਸਾਹਿਬ ਕਹਿੰਦੇ, ਉਹ ਕਹਿੰਦੇ ਜਿਹੜੀਆਂ ਦੁਕਾਨਾਂ ਦਿੱਤੀਆਂ ਸਰਪੰਚ ਸਾਹਿਬ ਨੇ ਦਿੱਤੀਆਂ ਗਾ, ਦੁਕਾਨਾਂ ਸਰਪੰਚ ਸਾਹਿਬ ਨੇ ਦਿੱਤੀਆਂ।
ਨਹੀਂ, ਕੋਈ ਨਾ ਕੋਈ ਨਾ ਕੋਈ ਤਾਂ ਸ਼ੈ ਹੋਊਗੀ, ਹੈ ਨਾ?
ਸ਼ਹਿਰ ਸਰਪੰਚ ਸਾਹਿਬ ਵੀ ਸਾਡੇ ਨਾਲ ਆ ਪੂਰੀ।
ਹੂੰ
ਉਹਦੇ ਉਹ ਉਹਦਾ ਨਾਂ ਕੁਲਵਿੰਦਰ ਸਿੰਘ ਕਾਲਾ ਆ, ਪਿੰਡ ਅਠੋਲੀ ਦਾ ਸਰਪੰਚ ਆ।
ਕੀ ਨਾਮ ਕੀ ਸਰਪੰਚ ਸਾਹਿਬ ਦਾ?
ਉਹਦੇ ਨਾਲ ਉਹਦੀ ਸਹਿ ਉਹਦੇ ਭਰਾ ਦੇ ਨਾਲ ਬਲਵਿੰਦਰ ਦੀ ਆ, ਬਿੰਦੇ ਦੀ, ਜਿਹਦਾ ਪਿੰਡ ਮੇਹਲੀ ਆ, ਮੇਹਲੀ ਦਾ ਬਿੰਦਾ ਆ, ਮੇਰੀ ਭਰਜਾਈ ਦਾ ਭਰਾ ਆ।
ਹੂੰ
ਉਹ ਉਹ ਸਰਪੰਚ ਨੂੰ ਕਹਿੰਦਾ, ਸਰਪੰਚ ਮੋਹਰੇ ਜਾ ਕੇ ਕਰਦਾ।
ਜਿਹੜੇ ਵਿਅਕਤੀਆਂ ਨੇ ਤੁਹਾਡੇ ਉੱਪਰ ਹਮਲਾ ਕੀਤਾ, ਉਹ ਵਿਅਕਤੀਆਂ ਦੇ ਨਾਮ ਵਗੈਰਾ ਹੈ ਕੋਈ?
ਉਹ ਇੱਕ ਦਾ ਨਾਂ ਰਾਜਾ ਆ, ਇੱਕ ਦਾ ਨਾਂ ਗੁਰਦਿਆਲ ਆ, ਤੇ ਬਾਕੀ ਨਾਂ ਅਣਪਛਾਤੇ ਸਾਡੇ ਸਾਰੇ ਪਿੰਡ ਦੇ ਹੀ ਆ। ਕੁਝ ਪੰਚਾਂ ਦੇ ਮੁੰਡੇ ਆ, ਕੁਝ ਸਰਪੰਚਾਂ ਦੇ ਮੁੰਡੇ ਆ।
ਇਹ ਕਿੰਨੇ ਕੁ ਵਜੇ ਹੋਇਆ ਇਹ ਲੜਾਈ?
ਇਹ ਹੁਣੇ ਹੋਇਆ ਜੀ, ਪੰਦਰਾਂ ਵੀਹ ਮਿੰਟ ਗੱਲ ਹੋਈ ਆ। ਅਸੀਂ ਕਾਲ ਕੀਤੀ ਇੱਕ ਸੌ ਬਾਰਾਂ ਤੇ ਕਾਲ ਕੀਤੀ, ਉੱਥੋਂ ਵੀ ਹਾਲੇ ਤੱਕ ਕੋਈ ਨਹੀਂ ਆਇਆ।
ਕੋਈ ਹਾਂਜੀ। ਇਸ ਮਾਮਲੇ ਨੂੰ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਜੀ?
ਪੁਲਿਸ ਸ਼ਿਕਾਇਤ ਕੀਤੀ, ਉਹ ਸਿੱਧਵੇ ਦੀ ਐਸਐਸਪੀ ਦੇ ਰਿਪੋਰਟ ਕੀਤੀ ਉਹ ਆ,
ਪੁਲਿਸ ਆਈ ਨਹੀਂ?
ਪੁਲਿਸ ਹਾਲੇ ਤੱਕ ਨਹੀਂ ਆਈ।
ਕਿੰਨੀ ਦੇਰ ਹੋ ਗਈ ਪੁਲਿਸ ਨੂੰ ਫੋਨ ਕੀਤੇ?
ਆ ਘੱਟੋ ਘੱਟ ਤੇ ਪੌਣਾ ਘੰਟਾ ਹੋ ਗਿਆ ਜੀ ਰਿਪੋਰਟ ਕੀਤੀ ਨੂੰ। ਇੱਕ ਸੌ ਬਾਰਾਂ ਤੇ ਕਾਲ ਕੀਤੀ, ਉਹਨੇ ਕਿਹਾ ਲੋਕੇਸ਼ਨ ਦੱਸ ਦਿਓ, ਲੋਕੇਸ਼ਨ ਦਿੱਤਾ, ਕੋਈ ਨਹੀਂ ਆਇਆ। ਸਾਨੂੰ ਇਹਨਾਂ ਤੋਂ ਪੂਰਾ ਖਤਰਾ ਆ, ਸਾਨੂੰ ਸਰਪੰਚ ਸਾਹਿਬ ਤੋਂ ਵੀ ਖਤਰਾ ਆ ਤੇ ਪੰਚਾਇਤ ਮੈਂਬਰ ਆ। ਸਾਨੂੰ ਅੱਜ ਰਾਤ ਨੂੰ ਕੋਈ ਮਾਰ ਗਿਆ ਤੇ ਅਸੀਂ ਕੋਈ ਜ਼ਿੰਮੇਵਾਰ ਸਾਡਾ ਕੋਈ ਨਹੀਂ ਬਣ ਰਿਹਾ। ਨਾ ਸਤਨਾਮਪੁਰਾ ਥਾਣਾ ਸਾਡੀ ਉਹ ਵੀ ਨਹੀਂ ਸੁਣਦਾ। ਕੱਲ੍ਹ ਉਹਨ ਵੀ ਅਸੀਂ ਕੱਲ੍ਹ ਰਾਤੀ ਰਿਪੋਰਟ ਲੈ ਕੇ ਗਏ ਆ, ਉਹਨਾਂ ਨੇ ਵੀ ਕਹਿਤਾ ਜੀ ਅੱਛਾ ਜੀ ਆਉਣੇ ਆ, ਪਰਚਾ ਬਣਾਉਣੇ ਆ, ਉਹਨੇ ਕੁਛ ਨਹੀਂ ਕੀਤਾ।
ਇਹ ਜਿਹੜਾ ਝਗੜਾ ਹੋਇਆ ਤੁਹਾਡਾ, ਸਿਰਫ ਦੁਕਾਨਾਂ ਨੂੰ ਲੈ ਕੇ ਹੋਇਆ?
ਇਹ ਦੁਕਾਨਾਂ ਦਾ ਰੌਲਾ ਹੈ ਜੀ, ਇਹ ਸਾਡੀਆਂ ਦੁਕਾਨਾਂ ਦਾ ਰੌਲਾ। ਪਹਿਲਾਂ ਸਾਡਾ ਖੂਹ ਦਾ ਰੌਲਾ ਸੀ।
ਇਹ ਦੁਕਾਨਾਂ ਜਿਹੜੀਆਂ ਆ ਤੁਹਾਡੀਆਂ, ਇਹਦੇ ਵਿੱਚ ਲਾਈਟ ਜਿਹੜੀ ਚੱਲਦੀ ਹੈ ਤੁਹਾਡੇ ਕੋਲ
ਹੂੰ
ਇਹ ਲਾਈਟ ਸਾਡੀ ਸਾਡੀ ਚੱਲਦੀ ਆ, ਸਾਡੇ ਅੰਦਰ ਹੀ ਲਾਈਟ ਚੱਲਦੀ ਆ।
ਚੱਲਦੀ ਕਿ ਕਿੰਨੀ ਦੇਰ ਤੋਂ ਦੁਕਾਨਾਂ ਦਾ ਕਬਜ਼ਾ ਤੁਹਾਡੇ ਕੋਲ?
ਇਹ ਘੱਟੋ ਘੱਟ ਮੇਰੇ ਕੋਲ ਵੀਹ ਸਾਲ ਹੋ ਚੱਲੇ ਹੋਣੇ ਆ।
ਮੀਟਰ ਤੁਹਾਡੇ ਨਾਲ ਆ?
ਮੀਟਰ ਇੱਕ ਉਹਦੇ ਨਾਂ ਤੇ ਆ, ਇੱਕ ਮੇਰੇ ਨਾਂ ਤੇ ਆ।
ਅੱਛਾ ਜੀ।
ਉਧਰੋਂ ਲਾਈਨ ਸਾਡੇ ਪਾਸੋਂ ਕੰਟੈਕਟ ਆਈ ਆ, ਇਹ ਕਬਜ਼ਾ ਕਰਕੇ ਉਹਨੇ ਲਾਈਨ 'ਚ ਮੀਟਰ ਇੱਕ ਬਣਾਇਆ ਇੱਕ ਦੁਕਾਨ 'ਚ। ਆਹ ਦੋ ਦੁਕਾਨਾਂ, ਆਹ ਵੀ ਮੇਰੀ ਆ, ਉਹ ਪਰਲੇ ਵਾਲੀ ਮੇਰੀ ਆ। ਪਰਲੇ ਵਾਲੀ ਧੱਕੇ ਨਾਲ ਇਹਨੇ ਸਰਪੰਚ ਨਾਲ ਘਲਾ ਕੇ ਕੱਲ੍ਹ ਵੀਹ ਪੱਚੀ ਬੰਦੇ ਬੁਲਾ ਕੇ ਤੇ ਉਹ ਉੱਥੇ ਬਰਗਰ ਦੀ ਦੁਕਾਨ ਖੋਲ੍ਹ ਦਿੱਤੀ।